ਪਰੇਡ, ਰਾਸ਼ਟਰੀ ਸਲੂਟ, ਸਲਾਮੀ ਛੱਤ।
ਸਰਦਾਰ ਕੁਲਵੰਤ ਸਿੰਘ ਜੀ ਨੂੰ ਪਰੇਡ ਦਾ ਨਿਰੀਖਣ ਕੀਤਾ ਜਾਵੇਗਾ ਅਤੇ ਉਹਨਾਂ ਦਾ ਸਹਿਯੋਗ ਕਰਨਗੇ ਨਾਲ ਸਾਡੇ ਜ਼ਿਲ੍ਹਾ ਮੋਗਾ ਦੇ SSP ਸ਼੍ਰੀ ਅੰਕੁਰ ਗੁਪਤਾ ਜੀ ਤੇ ਪਰੇਡ ਕਮਾਂਡਰ ਸਰਦਾਰ ਜੋਰਾ ਸਿੰਘ ਜੀ, DSP ਸਥਾਨਕ ਮੋਗਾ। ਕਿ ਅੱਜ ਇਸ ਸਮਾਗਮ ਦੀ, ਜਿਹੜਾ ਸਾਡਾ ਜ਼ਿਲ੍ਹਾ ਪੱਧਰੀ ਸਮਾਗਮ, ਪ੍ਰਾਸ਼ਰ ਜੀ ਇਸ ਦੀ ਅਗਵਾਈ ਕਰ ਰਹੇ ਨੇ। ਉਸ ਤੋਂ ਬਾਅਦ ਦੂਜੀ ਪਲਟੂਨ ਹੈਗੀ ਹੈ ਇੰਸਪੈਕਟਰ ਕੁਲਵਿੰਦਰ ਕੌਰ ਦੀ ਅਗਵਾਈ ਦੇ ਵਿੱਚ ਮੋਗਾ ਪੁਲਿਸ ਦੀਆਂ ਸਾਡੀਆਂ ਇਹ ਬਹਾਦਰ ਕੁੜੀਆਂ। ਉਸ ਤੋਂ ਬਾਅਦ ਪੰਜਾਬ ਹੋਮ ਗਾਰਡਸ, ਇਹਨਾਂ ਦੀ ਅਗਵਾਈ ਕਰ ਰਹੇ ਨੇ ਸਰਦਾਰ PC Gurdev Singh ji. Platoon 4 ਹੈਗੀ ਹੈ NCC ਦੀ, ਇਹ ਸ਼ਕਤੀ ਸੀਨੀਅਰ ਅੰਡਰ ਅਫੀਸਰ ਨੇ DM college Moga ਤੋਂ। ਸਾਡੀਆਂ ਜਿਹੜੀਆਂ ਮਾਰਚ ਪਾਸਟ ਦੀਆਂ ਟੁਕੜੀਆਂ ਨੇ, ਉਹ ਰਾਸ਼ਟਰੀ ਝੰਡੇ ਨੂੰ ਸਲਾਮੀ ਦਿੰਦੀਆਂ ਅੱਗੇ ਵਧ ਰਹੀਆਂ ਨੇ। ਸਬ ਇੰਸਪੈਕਟਰ ਖੇਮਚੰਦ ਪ੍ਰਾਸ਼ਰ ਦੀ ਅਗਵਾਈ ਦੇ ਵਿੱਚ ਸਾਡੀ ਪੰਜਾਬ ਪੁਲਿਸ ਦੀ ਟੁਕੜੀ, ਮੋਗਾ ਪੁਲਿਸ ਦੀ। ਉਸ ਤੋਂ ਬਾਅਦ ਇੰਸਪੈਕਟਰ ਕੁਲਵਿੰਦਰ ਕੌਰ ਦੀ ਅਗਵਾਈ ਦੇ ਵਿੱਚ ਇਹ ਪੰਜਾਬ ਪੁਲਿਸ ਸਾਡੀਆਂ ਬਹਾਦਰ ਕੁੜੀਆਂ ਦੀ ਟੁਕੜੀ। ਪੰਜਾਬ ਹੋਮ ਗਾਰਡ ਗੁਰਦੇਵ ਸਿੰਘ ਇਹਨਾਂ ਦੀ ਅਗਵਾਈ ਕਰ ਰਹੇ ਨੇ ਟੁਕੜੀ ਦੀ। ਇਸ ਤੋਂ ਬਾਅਦ ਜਿਨ੍ਹਾਂ ਨੇ ਸਾਡੀਆਂ ਸੁਰੱਖਿਆ ਫੌਜਾਂ ਦੀ ਅਗਵਾਈ ਕਰਨੀ ਹੈ, ਆਪਣੇ ਸਿਰ ਤੇ ਜ਼ਿੰਮੇਵਾਰੀ ਲੈਣੀ ਹੈ, ਨੌਜਵਾਨ ਮੁੰਡੇ ਸਾਡੇ NCC ਦੀ DM college Moga ਤੋਂ ਸੀਨੀਅਰ ਅੰਡਰ ਅਫੀਸਰ ਸ਼ਕਤੀ ਦੀ ਅਗਵਾਈ ਦੇ ਵਿੱਚ ਹੇਮਕੁੰਟ ਸਕੂਲ ਕੋਟ ਈਸੇ ਖਾਂ, ਇਸ ਦੀ ਟੁਕੜੀ ਦੀ ਅਗਵਾਈ ਕਰ ਰਹੇ ਨੇ ਨਿਮਰਤ ਕੌਰ, ਸੀਨੀਅਰ ਅੰਡਰ ਅਫੀਸਰ। ਇਹਨਾਂ ਜਾਂਬਾਜ਼ ਕੁੜੀਆਂ ਨੇ ਵੀ ਕੱਲ੍ਹ ਨੂੰ ਸਾਡੀ ਸੁਰੱਖਿਆ ਫੌਜਾਂ ਦੇ ਵਿੱਚ ਸ਼ਾਮਲ ਹੋ ਕੇ ਸਾਡੇ ਦੇਸ਼ ਦੀ ਸੁਰੱਖਿਆ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਹੈ। ਕੈਡੇਟ ਪਵਨੀਤ ਕੌਰ ਦੀ ਅਗਵਾਈ ਦੇ ਵਿੱਚ sacred heart school Moga. MDS school Moga, Gurprem Singh senior under officer, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਟੁਕੜੀ ਨਿਕਲ ਰਹੀ ਹੈ। ਇਸ ਤੋਂ ਬਾਅਦ ਸੈਕਰਡ ਹਾਰਟ ਸਕੂਲ ਉਦੈਵੀਰ ਸਿੰਘ ਧਾਲੀਵਾਲ ਦੀ ਅਗਵਾਈ ਦੇ ਵਿੱਚ ਅਤੇ ਜਿਨ੍ਹਾਂ ਦੇ ਵਿੱਚ ਹੀ ਨੇ ਤਨਪ੍ਰੀਤ ਕੌਰ ਦੀ ਅਗਵਾਈ 'ਚ ਜਵਾਹਰ ਨਵੋਦਿਆ ਸਕੂਲ ਦੀਆਂ ਇੱਕ ਟੁਕੜੀ ਹੈ ਜੀ ਤੇ ਦੀਪਕ ਕੁਮਾਰ ਦੀ ਅਗਵਾਈ ਦੇ ਵਿੱਚ ਵੀ ਜਵਾਹਰ ਨਵੋਦਿਆ ਵਿਦਿਆਲਿਆ ਦੀਆਂ ਟੁਕੜੀਆਂ ਨੇ। ਸੋ ਬੈਂਡ ਕਮਾਂਡਰ ਜਿਹੜੇ ਸਾਡੇ ਸਹਾਇਕ ਥਾਣੇਦਾਰ ਗੁਰਦਰਸ਼ਨ ਸਿੰਘ ਪੰਜਾਬ ਪੁਲਿਸ ਤੋਂ ਨੇ, ਉਹ ਵੀ ਬਹੁਤ ਬਾਖੂਬੀ ਸੇਵਾ ਨਿਭਾ ਰਹੇ ਨੇ। ਹਰਸ਼ਦੀਪ ਸਿੰਘ ਦਲੇਰ।
ਦੀ ਮੁੱਢਲੀ ਕਤਾਰ ਵਿੱਚ ਖੜਾ ਕਰ ਸਕਣ। ਨਿੱਕੇ ਨਿੱਕੇ ਬੱਚੇ ਸਾਡੇ ਦੇਸ਼ ਦਾ ਭਵਿੱਖ ਨੇ, ਵੱਡੇ ਹੋ ਕੇ ਕਰਨੀ ਹੈ ਦੇਸ਼ ਦੀ ਹੀ ਸੇਵਾ। ਅੱਜ ਤੋਂ ਹੀ ਇਹਨਾਂ ਨੇ ਨਿਸ਼ਾਨੇ ਲਏ ਮਿੱਥ ਨੇ, ਅੱਜ ਤੋਂ ਹੀ ਇਹਨਾਂ ਨੇ ਨਿਸ਼ਾਨੇ ਲਏ ਮਿੱਥ ਨੇ।
Everyone, please stand up for the pledge. ਅਸੀਂ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ੇ ਤੋਂ ਦੂਰ ਰਹਾਂਗੇ।
ਵਤਨ ਮੇਰੇ ਦੀ।
ਪਿੱਛੇ ਮਾਰ ਵੰਜਲੀ ਆਨੰਦ ਛਾ ਗਿਆ, ਬਾਬਾ ਮਨ ਘਟ ਮੇਲੇ ਆ ਗਿਆ, ਬਾਬਾ ਮਨ ਘਟ ਮੇਲੇ ਆ ਗਿਆ। ਕੈਂਠੇ ਵਾਲਾ ਨੱਚਦਾ ਨੀ, ਚੀਰੇ ਵਾਲਾ ਨੱਚਦਾ, ਕੈਂਠੇ ਵਾਲਾ ਨੱਚਦਾ ਨੀ, ਚੀਰੇ ਵਾਲਾ ਨੱਚਦਾ।
ਫਾਈਨਲ ਰਿਹਰਸਲ ਹੋਈ ਹੈ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਿੰਨੀਆਂ ਜੇ ਇੱਥੇ ਜਿਹੜੀਆਂ ਝਾਂਕੀਆਂ ਦਿਖਾਈਆਂ ਜਾਣਗੀਆਂ?
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ 15 ਅਗਸਤ ਆਜ਼ਾਦੀ ਦਿਹਾੜੇ ਦੀ ਸਾਰੇ ਦੇਸ਼ ਦੇ ਵਾਸੀਆਂ ਨੂੰ ਵਧਾਈ ਦਿੰਦਾ। ਅੱਜ ਅਸੀਂ 13 ਅਗਸਤ ਦੇ ਵਿੱਚ ਖੜ੍ਹੇ ਹਾਂ। ਅੱਜ ਫੁੱਲ ਡਰੈਸ ਰਿਹਰਸਲ ਹੋਈ ਹੈ। ਸਾਰੇ ਸਕੂਲਾਂ ਨੇ, ਸਾਰੀਆਂ ਟੁਕੜੀਆਂ ਜਿਹੜੀਆਂ ਪਰੇਡ ਵਾਲੀਆਂ ਨੇ, ਉਹਨਾਂ ਨੇ ਕਾਫੀ ਮਿਹਨਤ ਕੀਤੀ ਹੈ ਤੇ ਮੈਨੂੰ ਇਹ ਲੱਗਦਾ ਹੈ ਕਿ 15 ਅਗਸਤ ਵਾਲਾ ਫੰਕਸ਼ਨ ਸਾਡਾ, ਜਿਸ ਦਿਨ ਮਾਨਯੋਗ ਮੰਤਰੀ ਜੀ ਸਰਦਾਰ ਹਰਭਜਨ ਸਿੰਘ ਜੀ ਚੀਫ ਗੈਸਟ ਹੋਣਗੇ, ਉਹ ਵਾਲਾ ਸਾਡਾ ਪਿਛਲੇ ਸਾਰੇ ਫੰਕਸ਼ਨਾਂ ਤੋਂ ਜ਼ਿਆਦਾ ਸਕਸੈਸਫੁਲ ਫੰਕਸ਼ਨ ਹੋਏਗਾ। ਤੇ ਮੈਂ ਮੋਗਾ ਜ਼ਿਲ੍ਹੇ ਦੇ ਵਾਸੀਆਂ ਨੂੰ, ਮੋਗਾ ਸ਼ਹਿਰ ਦੇ ਵਾਸੀਆਂ ਨੂੰ ਵੀ ਬੇਨਤੀ ਕਰਦਾ ਕਿ ਇਸ ਫੰਕਸ਼ਨ ਤੇ, ਆਜ਼ਾਦੀ ਦਿਹਾੜੇ ਦਾ ਫੰਕਸ਼ਨ ਹੈ ਜਿਹੜਾ, ਇਹਦਾ ਆਨੰਦ ਮਾਣਨ ਲਈ ਜ਼ਰੂਰ ਆਓ।
ਵੱਲੋਂ ਵੀ ਪ੍ਰਬੰਧ ਕੀਤੇ ਗਏ ਹੈ, ਕੀ ਕਹਿਣਾ ਚਾਹੋਗੇ ਦੇਸ਼ ਵਾਸੀਆਂ ਨੂੰ?
ਜਿਵੇਂ ਡੀਸੀ ਸਾਹਿਬ ਨੇ ਦੱਸਿਆ, 15 ਅਗਸਤ ਦੇ ਸੰਬੰਧੀ ਸਾਰੇ ਹੀ ਦੇਸ਼ ਵਾਸੀਆਂ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ, ਮੋਗਾ ਪੁਲਿਸ ਵੱਲੋਂ ਬਹੁਤ ਬਹੁਤ ਵਧਾਈਆਂ। ਤੇ ਸਾਡੇ ਜਿਹੜੇ ਪੁਲਿਸ ਦੇ ਪ੍ਰਬੰਧ ਹੈ ਉਹ ਪੁਖਤਾ ਕਰ ਲਏ ਗਏ ਹੈ ਤੇ ਅਸੀਂ ਇਨਸ਼ੋਰ ਕਰਾਂਗੇ ਕਿ ਬਿਲਕੁਲ ਨਿਰਵਿਘਨ ਤਰੀਕੇ ਨਾਲ ਜਿਹੜਾ ਇਹ ਫੰਕਸ਼ਨ ਹੋਣਾ ਹੈ 15 ਅਗਸਤ ਦਾ, ਉਹ ਮਨਾਇਆ ਜਾਵੇ। ਇਹਦੇ ਸੰਬੰਧੀ ਜਿਹੜੀ ਪਰੇਡ ਦੀ ਟੁਕੜੀਆਂ ਨੇ, ਉਹਨਾਂ ਨੇ ਵੀ ਬੜੀ ਮਿਹਨਤ ਕੀਤੀ ਹੈ, ਬੱਚਿਆਂ ਨੇ ਬਹੁਤ ਮਿਹਨਤ ਕੀਤੀ ਹੈ ਤੇ ਅਸੀਂ ਇਨਸ਼ੋਰ ਕਰਾਂਗੇ ਕਿ ਪੀਸਫੁਲ ਤਰੀਕੇ ਨਾਲ ਜਿਹੜਾ ਸਾਰਾ ਹੈਗਾ ਇਹ ਪ੍ਰੋਗਰਾਮ ਇਹ ਮੁਕੰਮਲ ਹੋਵੇ। Thank you.